ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਤੁਹਾਡੇ ਨਾਲ ਅਮਨ ਲੂਨਾ। ਸੈਕਟਰ ਸੱਤ ਦੇ ਗੋਲੀकांਡ ਦੇ ਮਾਮਲੇ ਵਿੱਚ ਸਿਰਫ ਤੇ ਸਿਰਫ ਤੁਸੀਂ Dainik Savera ਤੇ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਕਿ PGI ਤੋਂ ਨੇ। PGI ਵਿੱਚ ਮਹਿਲਾ ਦਾ ਇਲਾਜ ਚੱਲ ਰਿਹਾ ਸੀ, ਕੱਲ ਤੱਕ ਉਹਦਾ ਇਲਾਜ ਚੱਲ ਰਿਹਾ ਸੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਤੇ ਮਹਿਲਾ ਨੇ ਡਾਕਟਰਾਂ ਨੂੰ ਆਪ ਬੀਤੀ ਦੱਸੀ ਹੈ ਕਿ ਕਿਵੇਂ ਉਹ ਸ਼ਖਸ ਉਹਨਾਂ ਦੇ ਘਰ ਦੇ ਅੰਦਰ ਘੁਸਿਆ ਤੇ ਕਿਵੇਂ ਉਸਨੇ ਫਾਇਰਿੰਗ ਕੀਤੀ ਤੇ ਕਿਵੇਂ ਉਹਨਾਂ ਦੀ ਦੰਦ ਨਾਲ ਉਂਗਲਾਂ ਕੱਟੀਆਂ। ਤੁਹਾਨੂੰ ਦੱਸ ਦਈਏ, ਸਭ ਤੋਂ ਅੱਛੀ ਖਬਰ ਤੁਹਾਨੂੰ ਦੱਸਦੇ ਹਾਂ ਅੱਜ ਦੀ ਕਿ ਉਹ ਮਹਿਲਾ ਦੀ ਹਸਪਤਾਲ ਚੋਂ ਛੁੱਟੀ ਮਿਲ ਗਈ ਉਹਨੂੰ। ਉਹਦੇ ਸਿਰ ਤੇ ਚਾਰ ਤੋਂ ਲੈ ਕੇ ਪੰਜ ਟਾਂਕੇ ਤੱਕ ਆਏ ਹੈ ਤੇ ਉਹਦਾ ਪਤੀ ਰਵਿੰਦਰ ਸਿੰਘ ਉਹਨੂੰ ਨਾਲ ਲੈ ਕੇ ਦਿੱਲੀ ਸਥਿਤ ਆਪਣੇ ਮੂਲ ਪਿੰਡ ਬਹਾਦੁਰਗੜ੍ਹ ਲੈ ਕੇ ਉਹਨੂੰ ਰਵਾਨਾ ਹੋ ਗਿਆ ਹੈ। ਕੁਝ ਹੀ ਸਮੇਂ ਤੱਕ ਉਹ ਦਿੱਲੀ ਤੱਕ ਪਹੁੰਚ ਜਾਣਗੇ। ਤੇ ਤੁਹਾਨੂੰ ਮਾਮਲੇ 'ਚ ਇਹ ਦੱਸਦੇ ਹਾਂ ਕਿ ਪੁਲਿਸ ਨੇ, ਸੈਕਟਰ ਛੱਬੀ ਥਾਣਾ ਦੀ ਪੁਲਿਸ ਨੇ ਇਸ ਮਾਮਲੇ ਵਿੱਚ ਹੱਤਿਆ ਦੇ ਪ੍ਰਯਾਸ, ਆਰਮਜ਼ ਐਕਟ ਤੇ ਛੇੜਛਾੜ ਦੀ ਧਾਰਾ ਦੇ ਤਹਿਤ ਆਰੋਪੀ ਦਿਨੇਸ਼ ਦੇ ਖਿਲਾਫ ਕੇਸ ਦਰਜ ਕਰਤਾ ਗਿਆ ਹੈ। ਹਾਲਾਂਕਿ ਹਲੇ ਤੱਕ ਉਹ ਫੜਿਆ ਨਹੀਂ ਗਿਆ ਹੈ, ਲੇਕਿਨ ਪੁਲਿਸ ਨੇ ਆਪਣੀ ਟੀਮਾਂ ਗਠਿਤ ਕਰਤੀਆਂ ਗਿਆ ਹੈ ਜੋ ਉਹਨਾਂ ਦੀ ਲਗਾਤਾਰ ਤਲਾਸ਼ ਕਰ ਰਹੀਆਂ ਨੇ। ਤੇ ਤੁਹਾਨੂੰ ਮਾਮਲੇ 'ਚ ਸਭ ਤੋਂ ਦੱਸਦੇ ਹਾਂ ਕਿ ਵੀ ਇਹ ਮਾਮਲਾ ਵੀਰਵਾਰ ਦੇਰ ਰਾਤ ਕਰੀਬ ਡੇਢ ਵਜੇ ਦਾ ਸੀ। ਮਹਿਲਾ ਦੇ ਅਨੁਸਾਰ ਉਸਨੇ ਆਂਦੇ ਨਾਲ ਹੀ ਪਹਿਲਾਂ ਮਹਿਲਾ ਨੂੰ ਇਹ ਕਿਹਾ ਕਿ ਉਸਨੇ ਉਹਦੇ ਵਾਸ਼ਰੂਮ 'ਚ ਜਾਂ ਕੋਈ ਉਹਦੇ ਬੈੱਡਰੂਮ 'ਚ ਕੋਈ ਡਿਵਾਈਸ, ਕੋਈ ਗੁਪਤ ਕੈਮਰੇ ਟਾਈਪ ਕੋਈ ਡਿਵਾਈਸ ਲਗਾ ਦਿੱਤੀ ਹੈ, ਜਿਹਦੇ ਵਿੱਚ ਮਹਿਲਾ ਦੀ ਤਸਵੀਰਾਂ ਉਹਦੇ ਕੋਲ ਹੈ। ਉਹ ਇੱਦਾਂ ਕਹਿਣ ਲੱਗ ਗਿਆ ਤੇ ਉਸ ਤੋਂ ਬਾਅਦ ਉਹਨੇ ਮਹਿਲਾ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਣ ਤੋਂ ਬਾਅਦ ਉਹ ਮਹਿਲਾ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਨ ਲੱਗ ਗਿਆ ਤੇ ਜਿੱਦਾਂ ਹੀ ਮਹਿਲਾ ਨੇ ਇਹਦਾ ਵਿਰੋਧ ਕੀਤਾ, ਜਿੱਦਾਂ ਹੀ ਮਹਿਲਾ ਨੇ ਵਿਰੋਧ ਕੀਤਾ ਤਾਂ ਉਸਨੇ ਉਹਦੇ ਸਿਰ ਤੇ ਗੋਲੀ ਮਾਰ ਦਿੱਤੀ, ਜੋ ਗੋਲੀ ਉਹਦੇ ਸਿਰ ਦੇ ਇੱਥੇ ਬੈਕ ਸਾਈਡ ਤੇ ਲੱਗੀ ਸੀ। ਤੇ ਦੱਸ ਦਈਏ ਤੁਹਾਨੂੰ, ਦੰਦ ਨਾਲ ਉਸ ਤੋਂ ਬਾਅਦ ਉਹਨੇ ਉਹਦੀਆਂ ਉਂਗਲਾਂ ਵੀ ਕੱਟ ਦਿੱਤੀਆਂ। ਪੜੋਸੀਆਂ ਦੀ ਮਦਦ ਨਾਲ ਮਹਿਲਾ ਨੂੰ ਤੁਰੰਤ PGI 'ਚ ਭਰਤੀ ਕਰਵਾਇਆ ਗਿਆ। ਤੇ ਤੁਹਾਨੂੰ ਸਭ ਤੋਂ ਅਹਿਮ ਗੱਲ ਇਹ ਵੀ ਦੱਸਦੇ ਹਾਂ ਕਿ ਮਹਿਲਾ ਜਦੋਂ ਆਪਣੇ ਘਰ ਤੋਂ ਭੱਜੀ ਤਾਂ ਉਸ ਤੋਂ ਬਾਅਦ ਉਸਨੇ ਸਭ ਤੋਂ ਪਹਿਲਾਂ ਆਪਣੇ ਦਰਵਾਜ਼ੇ ਦੀ ਕੁੰਡੀ ਦਾ ਕੁੰਡੀ ਲਗਾ ਦਿੱਤੀ, ਲੇਕਿਨ ਆਰੋਪੀ ਬੜਾ ਸ਼ਾਤਿਰ ਸੀ ਤੇ ਉਸਨੇ ਜਾਲੀ ਕੱਟ ਦਿੱਤੀ। ਜਾਲੀ ਕੱਟਣ ਤੋਂ ਬਾਅਦ ਉਸਨੇ ਦਰਵਾਜ਼ੇ 'ਚੋਂ ਕੁੰਡੀ ਹਟਾਈ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।